S T F ਜਲੰਧਰ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਦੱਸ ਦਈਏ, S T F ਜਲੰਧਰ ਰੇਂਜ ਨੇ ਗੜ੍ਹਸ਼ੰਕਰ ਦੇ ਪਿੰਡ ਭੋੜਾ 'ਚ ਦੋ ਨਸ਼ਾ ਤਸਕਰਾਂ ਨੂੰ ਚਾਰ ਸੌ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ S T F ਜਲੰਧਰ ਦੇ ਇੰਸਪੈਕਟਰ ਹਰਦੀਪ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਸ਼ੱਕ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਰੋਕਿਆ ਜਾਂਦਾ ਹੈ ਤੇ ਚੈਕਿੰਗ ਦੌਰਾਨ ਉਹਨਾਂ ਕੋਲੋਂ ਚਾਰ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਜਾਂਦੀ ਹੈ, ਜਿਸ ਦੀ ਕੀਮਤ ਕਰੀਬ ਚਾਰ ਕਰੋੜ ਰੁਪਏ ਹੈ। ਇੰਸਪੈਕਟਰ ਹਰਦੀਪ ਸਿੰਘ ਨੇ ਦੱਸਿਆ ਕਿ ਦੋਵੇਂ ਨਸ਼ਾ ਤਸਕਰਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਪਤਾ ਕੀਤਾ ਜਾਵੇਗਾ ਕਿ ਉਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਨੇ ਤੇ ਕਿੱਥੋਂ ਖਰੀਦ ਕੇ ਲੈ ਕੇ ਆਉਂਦੇ ਨੇ ਤੇ ਕਿੱਥੇ ਵੇਚਦੇ ਨੇ।
ਮੈਂ ਇੰਸਪੈਕਟਰ ਹਰਦੀਪ ਸਿੰਘ ਜਲੰਧਰ ਤੋਂ ਆਏ ਅਸੀਂ ਐਸਟੀਐਫ ਤੋਂ, ਤੇ ਸਾਡੀ ਐਡਵਾਂਸ ਟੀਮ ਨੇ ਇੱਥੇ ਮਤਲਬ ਪਹਿਲਾਂ ਨਾਕਾਬੰਦੀ ਕੀਤੀ ਸੀ ਤੇ ਮੁਖਬਰੀ ਤੇ ਇੱਕ ਪਰਚਾ ਦਿੱਤਾ, ਦੋ ਬੰਦੇ ਗ੍ਰਿਫਤਾਰ ਕੀਤੇ ਆ। ਇੱਕ ਦਾ ਨਾਂ ਕੁਲਵੰਤ ਸਿੰਘ ਹੈ ਤੇ ਦੂਸਰੇ ਦਾ ਨਾਂ ਹੈਗਾ ਨੀਰਜ। ਇਹਨਾਂ ਕੋਲੋਂ ਚਾਰ ਸੌ ਗ੍ਰਾਮ ਰਿਕਵਰੀ ਜਿਹੜੀ ਹੀਰੋਇਨ ਦੀ ਰਿਕਵਰ ਕੀਤੀ ਹੈ, ਜਿਹਦੀ ਮੈਕਸਿਮਮ ਰੇਟ ਜਿਹੜਾ ਚਾਰ ਕਰੋੜ ਦੇ ਕੋਲ ਨਜ਼ਦੀਕ ਹੈਗਾ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਇਹ ਇੱਕ ਤੇ ਇਬਰਾਹੀਮਪੁਰ ਦਾ ਵਾ ਤੇ ਦੂਸਰਾ ਇੱਥੇ gharshankar ਸ਼ਹਿਰ ਦਾ ਹੀ ਹੈ।
ਕੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਅਗਲੀ ਗਾਂਹ ਹੁਣ ਇਹਨਾਂ ਦਾ ਰਿਮਾਂਡ ਲੈਂਦੇ ਆ। ਪੁਲਿਸ ਰਿਮਾਂਡ ਲੈਣ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ ਜਾਂ ਇਹਨਾਂ ਨੇ ਜੋ ਅੱਗੇ ਜੋ ਵੀ ਹੋਇਆ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ।
ਇਹ ਸਰ, ਹੁਣ ਇਹ ਕਿੱਥੇ ਲੈ ਕੇ ਜਾ ਰਹੇ ਤੁਸੀਂ ਇਹ?
ਇਹ ਅਸੀਂ ਪਹਿਲਾਂ gharshankar ਥਾਣੇ ਜਾਣਾ, ਥਾਣੇ ਤੋਂ ਬਾਅਦ ਅਸੀਂ ਫਿਰ ਗੜ੍ਹਸ਼ੰਕਰ ਉੱਥੇ ਜਾਣਾ ਜਲੰਧਰ ਐਸਟੀਐਫ ਦਫ਼ਤਰ।
ਅਗਲੀ ਕੀ ਕਾਰਵਾਈ ਹੈ ਇਹਦੀ ਫਿਰ?
ਕੱਲ੍ਹ ਇਹਨਾਂ ਨੂੰ ਪੇਸ਼ ਕਰਾਂਗੇ ਜੀ ਕੋਰਟ 'ਚ, ਕਰਨ ਤੋਂ ਬਾਅਦ ਫਿਰ ਰਿਮਾਂਡ ਲਵਾਂਗੇ।
S T F ਜਲੰਧਰ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਦੱਸ ਦਈਏ, S T F ਜਲੰਧਰ ਰੇਂਜ ਨੇ ਗੜ੍ਹਸ਼ੰਕਰ ਦੇ ਪਿੰਡ ਭੋੜਾ 'ਚ ਦੋ ਨਸ਼ਾ ਤਸਕਰਾਂ ਨੂੰ ਚਾਰ ਸੌ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ S T F ਜਲੰਧਰ ਦੇ ਇੰਸਪੈਕਟਰ ਹਰਦੀਪ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ। ਇਸ ਦੌਰਾਨ ਸ਼ੱਕ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਰੋਕਿਆ ਜਾਂਦਾ ਹੈ ਤੇ ਚੈਕਿੰਗ ਦੌਰਾਨ ਉਹਨਾਂ ਕੋਲੋਂ ਚਾਰ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਜਾਂਦੀ ਹੈ, ਜਿਸ ਦੀ ਕੀਮਤ ਕਰੀਬ ਚਾਰ ਕਰੋੜ ਰੁਪਏ ਹੈ। ਇੰਸਪੈਕਟਰ ਹਰਦੀਪ ਸਿੰਘ ਨੇ ਦੱਸਿਆ ਕਿ ਦੋਵੇਂ ਨਸ਼ਾ ਤਸਕਰਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਪਤਾ ਕੀਤਾ ਜਾਵੇਗਾ ਕਿ ਉਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਨੇ ਤੇ ਕਿੱਥੋਂ ਖਰੀਦ ਕੇ ਲੈ ਕੇ ਆਉਂਦੇ ਨੇ ਤੇ ਕਿੱਥੇ ਵੇਚਦੇ ਨੇ।
ਮੈਂ ਇੰਸਪੈਕਟਰ ਹਰਦੀਪ ਸਿੰਘ ਜਲੰਧਰ ਤੋਂ ਆਏ ਅਸੀਂ ਐਸਟੀਐਫ ਤੋਂ, ਤੇ ਸਾਡੀ ਐਡਵਾਂਸ ਟੀਮ ਨੇ ਇੱਥੇ ਮਤਲਬ ਪਹਿਲਾਂ ਨਾਕਾਬੰਦੀ ਕੀਤੀ ਸੀ ਤੇ ਮੁਖਬਰੀ ਤੇ ਇੱਕ ਪਰਚਾ ਦਿੱਤਾ, ਦੋ ਬੰਦੇ ਗ੍ਰਿਫਤਾਰ ਕੀਤੇ ਆ। ਇੱਕ ਦਾ ਨਾਂ ਕੁਲਵੰਤ ਸਿੰਘ ਹੈ ਤੇ ਦੂਸਰੇ ਦਾ ਨਾਂ ਹੈਗਾ ਨੀਰਜ। ਇਹਨਾਂ ਕੋਲੋਂ ਚਾਰ ਸੌ ਗ੍ਰਾਮ ਰਿਕਵਰੀ ਜਿਹੜੀ ਹੀਰੋਇਨ ਦੀ ਰਿਕਵਰ ਕੀਤੀ ਹੈ, ਜਿਹਦੀ ਮੈਕਸਿਮਮ ਰੇਟ ਜਿਹੜਾ ਚਾਰ ਕਰੋੜ ਦੇ ਕੋਲ ਨਜ਼ਦੀਕ ਹੈਗਾ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਸੀ?
ਇਹ ਇੱਕ ਤੇ ਇਬਰਾਹੀਮਪੁਰ ਦਾ ਵਾ ਤੇ ਦੂਸਰਾ ਇੱਥੇ gharshankar ਸ਼ਹਿਰ ਦਾ ਹੀ ਹੈ।
ਕੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਅਗਲੀ ਗਾਂਹ ਹੁਣ ਇਹਨਾਂ ਦਾ ਰਿਮਾਂਡ ਲੈਂਦੇ ਆ। ਪੁਲਿਸ ਰਿਮਾਂਡ ਲੈਣ ਤੋਂ ਬਾਅਦ ਜੋ ਵੀ ਕਾਰਵਾਈ ਸਾਹਮਣੇ ਆਈ ਜਾਂ ਇਹਨਾਂ ਨੇ ਜੋ ਅੱਗੇ ਜੋ ਵੀ ਹੋਇਆ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ।
ਇਹ ਸਰ, ਹੁਣ ਇਹ ਕਿੱਥੇ ਲੈ ਕੇ ਜਾ ਰਹੇ ਤੁਸੀਂ ਇਹ?
ਇਹ ਅਸੀਂ ਪਹਿਲਾਂ ਜ- gharshankar ਥਾਣੇ ਜਾਣਾ ਹੈ, ਥਾਣੇ ਤੋਂ ਬਾਅਦ ਅਸੀਂ ਫਿਰ ਗੜ੍ਹਸ਼ੰਕਰ ਉੱਥੇ ਜਾਣਾ ਜਲੰਧਰ ਐਸਟੀਐਫ ਦਫ਼ਤਰ।
ਅਗਲੀ ਕੀ ਕਾਰਵਾਈ ਇਹਦੀ ਸਰ?
ਕੱਲ੍ਹ ਇਹਨਾਂ ਨੂੰ ਪੇਸ਼ ਕਰਾਂਗੇ ਜੀ ਕੋਰਟ 'ਚ, ਕਰਨ ਤੋਂ ਬਾਅਦ ਫਿਰ ਰਿਮਾਂਡ ਲਵਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।